ਦੇਖੋ ਜੀ, ਤਾਂ ਇੱਕ ਸ਼ਰਧਾਂਜਲੀ ਹੈ ਛੋਟੇ ਸਾਹਿਬਜ਼ਾਦਿਆਂ ਨੂੰ ਗੁਰੂ ਪਰਿਵਾਰ ਲਈ। ਅ, ਉਹਨਾਂ ਨੇ ਐਡੀਆਂ ਐਡੀਆਂ ਕੁਰਬਾਨੀਆਂ ਦਿੱਤੀਆਂ ਸਾਡੇ ਵਾਸਤੇ, ਅ, ਮਨੁੱਖਤਾ ਵਾਸਤੇ। ਅ, ਇਹ ਤਾਂ ਗੱਲ ਕੁਝ ਵੀ ਨਹੀਂ ਹੈ। ਤੇ ਅੱਜ ਪੂਰੇ ਵਿਸ਼ਵ ਦੇ ਵਿੱਚ ਕੀ ਪੂਰੇ ਅ, ਹਰ ਜਿੱਥੇ ਵੀ ਪੰਜਾਬੀ ਰਹਿੰਦਾ, ਅੱਜ ਉਹਨਾਂ ਨੂੰ ਯਾਦ ਕਰ ਰਿਹਾ, ਉਹਨਾਂ ਦੀ ਯਾਦ ਦੇ ਵਿੱਚ ਕੁਛ ਨਾ ਕੁਛ ਅ, ਲੰਗਰ ਲਗਾ ਰਿਹਾ ਹੈ ਤੇ ਸੰਗਤਾਂ ਵਿੱਚ ਵੰਡ ਰਿਹਾ ਹੈ, ਕਿਉਂਕਿ ਇਹੀ ਇਹਨਾਂ ਨੂੰ ਸ਼ਰਧਾਂਜਲੀ ਅਸੀਂ ਦੇ ਸਕਦੇ ਹਾਂ। ਤੇ ਅੱਜ ਐਮਐਲਏ ਆਫਿਸ ਨਾਭਾ ਦੇ ਵਿੱਚ ਅ, ਸਾਡੀ ਸਾਰੀ ਟੀਮ ਵੱਲੋਂ, ਐਮਐਲਏ ਸਰਦਾਰ ਗੁਰਦੇਵ ਸਿੰਘ ਜੀ ਦੇਵ ਮਾਨ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਜਿਹੜਾ ਅੱਜ ਐਮਐਲਏ ਆਫਿਸ ਦੇ ਬਾਹਰ ਜਿਹੜਾ ਲੰਗਰ ਅ, ਅ, ਦਾਲ ਫੁਲਕਾ, ਸਬਜ਼ੀ ਤੇ ਨਾਲ ਚਾਹ ਦਾ ਲੰਗਰ ਚਲਾਇਆ ਗਿਆ। ਅ, ਇਹ ਛੋਟੀ ਜਿਹੀ ਸ਼ਰਧਾਂਜਲੀ ਹੈ ਅ, ਗੁਰੂ ਪਰਿਵਾਰ ਵਾਸਤੇ, ਛੋਟੇ ਸਾਹਿਬਜ਼ਾਦਿਆਂ ਵਾਸਤੇ। ਅ, ਮੈਂ ਤਾਂ ਇੰਨਾ ਹੀ ਕਹਿਣਾ ਚਾਹੁੰਦਾ।
ਮਾਨ ਸਾਹਿਬ, ਸਤਿ ਸ਼੍ਰੀ ਅਕਾਲ। ਇਹ ਜਿਹੜਾ ਲੰਗਰ ਇਹ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਸਾਹਿਬ ਦੀ ਅਗਵਾਈ 'ਚ ਲੱਗਿਆ ਹੋਇਆ, ਸਾਰਾ ਸ- ਸੰਗ ਮਾਨ ਸਾਹਿਬ ਨੇ ਲਵਾਇਆ ਸੀ। ਹਰ ਸਾਲ ਇਹ ਲਾਉਂਦੇ ਨੇ। ਨਗਰ ਕੀਰਤਨ ਜੋ ਫਤਿਹਗੜ੍ਹ ਸਾਹਿਬ ਤੋਂ ਚੱਲ ਕੇ ਆਉਂਦਾ ਹੈ, ਉਹਨਾਂ ਦੀ ਆਮਦਨ ਵਾਸਤੇ ਮ- ਉਹਨਾਂ ਨੂੰ ਇੱਥੇ ਰਿਸੀਵ ਕਰਨ ਵਾਸਤੇ ਅੱਗੇ ਮਾਨ ਸਾਹਿਬ ਖੁਦ ਹੁੰਦੇ ਨੇ। ਉਹ ਅੱਜ ਗਏ ਹੋਏ ਨੇ, ਉਹਨਾਂ ਨੇ ਮਾ- ਕਪਿਲ ਮਾਨ ਜੀ ਦੀ ਡਿਊਟੀ ਲਾਈ ਆ, ਇਹੀ ਸਾਰਾ ਕੁਝ ਦੇਖ ਰਹੇ ਨੇ।